ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ ਵੀ ਜਿਹੜਾ ਮੇਰਾ ਪਿੰਡ ਆ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਵੇਖਦੀਆਂ ਤੇ ਬਹੁਤ ਹੀ ਸਾਰਾ ਪਿਆਰ ਭੇਜਦੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਹੈ ਤਾਂ ਕੁੜਤੇ ਪਜਾਮੇ ਦੀ, ਪਰ ਪਲੱਸ ਬੈਨ ਵਾਲਾ ਕੁੜਤਾ। ਜੇ ਕਿਸੇ ਭੈਣ ਨੇ ਆਪਦੀ ਬੈਨ ਵਾਲੀ ਕੁੜਤੀ ਬਣਾਉਣੀ ਹੈ, ਮੰਨ ਕੇ ਚੱਲੋ ਬੈਨ ਹਨਾ, ਵੀ ਬੈਨ ਲਾਉਣਾ, ਤਾਂ ਮੇਰੇ ਕਾਲਰ ਲੱਗਿਆ ਹੋਇਆ, ਜਿਵੇਂ ਬੈਨ ਲੱਗਿਆ ਹੋਇਆ ਉੱਪਰ, ਥੱਲੇ ਕੁੜਤਾ ਚੌਰਸ ਹੁੰਦਾ, ਉਸ ਤਰ੍ਹਾਂ ਕੱਟਣਾ ਆਪਦਾ ਕੁੜਤਾ। ਤਾਂ ਪੂਰੀ ਮੈਂ ਤੁਹਾਨੂੰ ਉਹਦੇ ਬਾਰੇ ਦੱਸੂਗਾ ਜਾਣਕਾਰੀ ਵੀ ਕਿਵੇਂ ਕਿਵੇਂ ਕੱਟਣਾ, ਕਿੱਥੋਂ ਕਿੰਨਾ ਰੱਖਣਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਵਾਰੀ ਤੀਰਾ ਮਿਣ ਕੇ ਦਿਖਾਊਂਗਾ ਵੀ ਉਹ ਬੈਨ ਵਾਲਾ ਜਿਹੜਾ ਕੁੜਤਾ ਆਪਾਂ ਕਿਸੇ ਦਾ ਵੀ ਕੱਟਣਾ ਹਨਾ ਭੈਣ ਦਾ, ਤਾਂ ਉਹਦਾ ਤੀਰਾ ਮਿਣਨਾ ਕਿਵੇਂ ਆ। ਜਿਵੇਂ ਆਹ ਮੁੰਡਾ ਮੰਨ ਕੇ ਚੱਲੋ ਹਨਾ, ਜੇ ਕਿਸੇ ਭੈਣ ਨੇ ਆਪਦਾ ਤੀਰਾ ਮਿਣਨਾ, ਇੱਥੋਂ ਆਹ ਚੀਜ਼ ਦੇਖੋ, ਆ ਐਂ ਮਿਣਨਾ ਤੀਰਾ ਪਿੱਛੇ ਪੂਰਾ ਖੜਮ, ਠੀਕ ਆ। ਕਿਸੇ ਵੀ ਭੈਣ ਨੇ ਮੰਨ ਕੇ ਚਲੋ ਬਾਰਾਂ ਤੀਰਾ ਜੇ ਉਹਦਾ ਛੋਟੇ ਸੂਟ ਦਾ ਗੋਲ ਗਲੇ ਵਾਲੇ ਦਾ, ਆਹ ਦੇਖੋ, ਜੇ ਤਾਂ ਇੱਥੋਂ ਗਲਾ ਹੁੰਦਾ ਗੋਲ, ਫਿਰ ਤਾਂ ਕੀ ਹੋਣਾ ਸੀਗਾ ਵੀ ਉਹਨੇ ਫੈਲ ਜਾਣਾ, ਤੀਰਾ ਵੱਡਾ ਹੋਣਾ। ਹੁਣ ਇਹ ਬੰਦ ਆ ਨਾ ਬੈਨ, ਤਾਂ ਤੀਰਾ ਤੁਸੀਂ ਜਿੰਨੇ ਤੁਹਾਡੇ ਮੋਢੇ ਖੜਮੇ ਆ ਪੂਰੇ ਫੁੱਲ ਪੰਦਰਾਂ ਹਨਾ, ਤਾਂ ਪੰਦਰਾਂ ਆਪਾਂ ਤਿਆਰ ਕਰਕੇ ਦੇਣਾ ਤੁਹਾਨੂੰ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਜੇ ਕਿਸੇ ਭੈਣ ਨੇ ਆਪਦਾ ਫੱਟੀ ਵਾਲਾ ਸੂਟ ਇੱਥੋਂ ਜਿਵੇਂ ਮੇਰੇ ਫੱਟੀ ਲੱਗੀ ਵੀ ਆ, ਇਸ ਤਰ੍ਹਾਂ ਫੱਟੀ ਵਾਲਾ ਕੱਟਣਾ ਤਾਂ ਤੀਰਾ ਪੂਰਾ ਵੱਡਾ ਵਾ, ਜਿਵੇਂ ਤੁਹਾਨੂੰ ਮਿਣ ਕੇ ਦੱਸਿਆ, ਪਿੱਛੇ ਦੀ ਤੀਰਾ ਮਿਣਨਾ। ਉਸ ਤੋਂ ਬਾਅਦ ਉਹ ਤੋਂ ਇੱਕ ਇੰਚ ਵੱਧ ਵੀ ਰੱਖਣਾ। ਤੇ ਫੱਟੀ ਕਿੰਨੀ ਕੱਟਣੀ ਆ, ਗਿਆਰਾਂ ਸਾਢੇ ਗਿਆਰਾਂ ਇੰਚ ਫੱਟੀ ਕੱਟ ਕੇ ਬਣਾ ਤੁਸੀਂ ਐਂ ਲੈਣੀ, ਇੱਥੋਂ ਤੱਕ ਆ ਕੇ ਨਾ, ਇੱਥੋਂ ਤੱਕ ਆ ਕੇ ਸਿਉਣ ਮਾਰ ਕੇ ਇਹਨੂੰ ਬੰਦ ਕਰ ਦੇਣਾ। ਦੇਖਣ ਨੂੰ ਐਂ ਲੱਗੇ ਫੱਟੀ ਪੂਰੀ ਵੱਡੀ ਆ। ਇੱਥੋਂ ਤੱਕ ਆ ਦੋ ਬਟਨ ਨਹੀਂ ਖੁੱਲਣਗੇ, ਬਾਕੀ ਬਟਨ ਖੁੱਲਣਗੇ, ਠੀਕ ਆ। ਤੇ ਜੇ ਕਿਸੇ ਭੈਣ ਨੂੰ ਬੈਨ ਨਹੀਂ ਚੜਾਉਣਾ ਆਉਂਦਾ ਜਾਂ ਬੈਨ ਨਹੀਂ ਬਣਾਉਣਾ ਆਉਂਦਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ। ਇਸੇ ਕੁੜਤੇ ਦੇ ਤੁਹਾਨੂੰ ਬੈਨ ਵੀ ਬਣਾ ਕੇ ਦਿਖਾ ਦਾਂਗੇ, ਬੈਨ ਚੜਾ ਕੇ ਵੀ ਦਿਖਾ ਦਾਂਗੇ ਤੇ ਬੈਨ ਕਿਵੇਂ ਕੱਟਣਾ ਉਹ ਵੀ ਦਿਖਾ ਦਾਂਗੇ, ਠੀਕ ਆ। ਦੁਬਾਰੇ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿਆਂ, ਜੇ ਕਿਸੇ ਭੈਣ ਨੇ ਆਪਦਾ ਕੁੜਤਾ ਬੰਦ ਗਲੇ ਵਾਲਾ ਬਣਾਉਣਾ ਤਾਂ ਉਹਦਾ ਤੀਰੇ ਦਾ ਪੂਰਾ ਫਰਕ ਹੁੰਦਾ। ਪਿੱਛੇ ਦੀ ਜਾ ਕੇ ਮੋਢੇ ਮਿਣਨੇ ਆਪਾਂ ਨੇ ਤੇ ਪੂਰੇ ਖੜਮੇ, ਤਾਹਾਂ ਵੀ ਚੜਮੇ, ਠੀਕ ਖੜਮੇ, ਜਿਵੇਂ ਮੈਂ ਤੁਹਾਨੂੰ ਮਿਣ ਕੇ ਦਿਖਾਇਆ ਮੁੰਡੇ ਦੇ, ਹਨਾ। ਤੇ ਸਭ ਤੋਂ ਪਹਿਲਾਂ ਆਪਣੇ ਕੋਲੇ ਮੈਂ ਪਜਾਮਾ ਇਹਦਾ ਲਾਤਾ ਸੀ, ਕਿਉਂਕਿ ਪਜਾਮੇ ਤੁਹਾਨੂੰ ਬਹੁਤ ਕੱਟ ਕੇ ਦਿਖਾਤੇ ਕਾਫੀ ਭੈਣ ਦੇ। ਕੱਲ੍ਹ ਵੀ ਇੱਕ ਭੈਣ ਦਾ ਕਮੈਂਟ ਆਇਆ ਸੀ, ਬਾਈ ਮੈਂ ਆਪਦਾ ਕੁੜਤਾ ਜਿਹੜਾ ਚੌਰਸ ਘੇਰਾ ਵਾਲਾ ਬਣਾਉਣਾ ਬਾਹਰਲੀ ਕੰਟਰੀ ਤੋਂ, ਵੀ ਉਹ ਕਿਵੇਂ ਕੱਟਿਆ ਜਾਊਗਾ। ਤਾਂ ਇਹਦੇ 'ਤੇ ਵੀ ਦੋ ਤਰੀਕੇ ਹੁੰਦੇ ਆ। ਪੂਰੀ ਵੀਡੀਓ ਨੂੰ ਧਿਆਨ ਦੇਣ ਨਾਲ ਤੇ ਐਂਡ ਤੱਕ ਦੇਖਿਓ, ਕਿਉਂਕਿ ਤੁਹਾਡੇ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੇ। ਜੇ ਕਿਸੇ ਭੈਣ ਨੇ ਆਪਦਾ ਸੂਟ ਕੱਟਣਾ ਪੈ ਜੇ, ਮੰਨ ਕੇ ਚੱਲੋ ਤੁਹਾਡਾ ਇਹੀ ਲੇਡੀ ਸੂਟ ਹੁੰਦਾ ਤਾਂ ਫਿਰ ਆਪਾਂ ਨੂੰ ਥੱਲਿਓ ਵੱਧ ਵੀ ਚਾਹੀਦਾ ਸੀ, ਪਰ ਹੁਣ ਇਹ ਕੁੜਤਾ ਪਜਾਮਾ ਆਪਾਂ ਇਹਨੂੰ ਦੋ ਇੰਚ ਵੱਧ ਹੀ ਰੱਖਾਂਗੇ। ਜੇ ਤੁਹਾਡਾ ਲੇਡੀ ਸੂਟ ਆ ਤਾਂ ਫਿਰ ਤੁਸੀਂ ਇਹਨੂੰ ਤਿੰਨ ਇੰਚ ਵੱਧ ਰੱਖਣਾ, ਕਿਉਂਕਿ ਤਰਪਾਈ ਦੇ ਵਾਸਤੇ ਥੱਲੇ ਪੱਟੀ ਤੁਸੀਂ ਚੌੜੀ ਮੋੜੋਗੇ। ਇਹ ਚੀਜ਼ਾਂ ਨਿੱਕੀਆਂ ਨਿੱਕੀਆਂ ਨਾਪਾਂ ਹੀ ਧਿਆਨ ਨਾਲ ਯਾਦ ਰੱਖ ਲਿਆ ਕਰੋ। ਹੁਣ ਇਹਦੀ ਲੰਬਾਈ ਬਿਆਲੀ ਆ, ਆਪਾਂ ਕਿੰਨੀ ਰੱਖਾਂਗੇ? ਚੁਤਾਲੀ। ਹਲੋ ਦੋ ਇੰਚ ਵੱਧ।
ਬਾਕੀ ਨਾਲ ਆਪਾਂ ਸਕੇਲ ਵਰਤਦੇ ਨੇ ਹਮੇਸ਼ਾ, ਮੈਂ ਤੁਹਾਨੂੰ ਕਹਿਣਾ ਸਕੇਲ ਲਾ ਕੇ ਕੱਪੜਾ ਕੱਟਿਆ ਕਰੋ। ਸਕੇਲ ਜੇ ਕਿਸੇ ਨੂੰ ਨਹੀਂ ਲਾਉਣਾ ਆਉਂਦਾ, ਆਹ ਕੰਨੀ ਤੋਂ ਲੈ ਕੇ ਪੂਰਾ ਇਹਦੇ ਨਾਲ ਖਹਿਮਾ ਚਾਹੀਦਾ ਹੁੰਦਾ, ਠੀਕ ਆ, ਫੇਰ ਕਾਨ ਨਿਕਲਦਾ ਕੱਪੜੇ ਦਾ। ਤੇ ਚਿੱਟੇ ਕੱਪੜੇ ਤੇ ਰੰਗਦਾਰ ਚਾਕ ਨਹੀਂ ਚਲਾਉਣਾ। ਪੈਨਸਲ ਵੀ ਮੈਂ ਤੁਹਾਡੇ ਕਰਕੇ ਚਲਾਉਣਾ ਵੀ ਤੁਹਾਨੂੰ ਦਿਸੇ, ਨਹੀਂ ਮੈਂ ਪੈਨਸਲ ਵੀ ਨਹੀਂ, ਵਾਈਟ ਚਾਕ ਆਪਾਂ ਰੱਖਿਆ ਹੋਇਆ, ਫਿਰ ਵਾਈਟ ਚਾਕ ਨਾ ਵੀਡੀਓ ਦੇ ਵਿੱਚ ਆਉਂਦਾ ਨਹੀਂ। ਦੇਖੋ ਕੱਪੜਾ ਕਦੇ ਵੀ ਕਿਸੇ ਗਾਹਕ ਦਾ ਮੈਲਾ ਨਹੀਂ ਹੋਣ ਦੇਣਾ, ਕਿਸੇ ਭੈਣ ਨੇ ਜਾਂ ਭਰਾ ਨੇ, ਹੈ ਨਾ। ਇਹ ਚੀਜ਼ਾਂ ਜਦੋਂ ਤੁਸੀਂ ਧਿਆਨ ਰੱਖੋਗੇ ਫਿਰ ਕੰਮ ਦਾ ਕਦੇ ਵੀ ਤੋੜਾ ਨਹੀਂ ਪੈਂਦਾ ਆਪਾਂ ਨੂੰ। ਜਦੋਂ ਆਪਾਂ ਆਪਣੇ ਕੰਮ 'ਚ ਧਿਆਨ ਨਹੀਂ ਦਿੰਦੇ, ਸਫਾਈ ਨਹੀਂ ਦਿੰਦੇ, ਫਿਰ ਆਪਾਂ ਨੂੰ ਤੋੜਾ ਵੀ ਪੈਂਦਾ ਕੰਮ ਦਾ, ਹੈ ਨਾ। ਸਾਰੇ ਤਰ੍ਹਾਂ ਦੀਆਂ ਦਿੱਕਤਾਂ ਆਉਣਗੀਆਂ, ਕੰਮ ਨੂੰ ਬਾਹਰੋਂ ਵੀ ਮੰਗਣਾ ਪਊਗਾ। ਜੇ ਆਪਾਂ ਵਧੀਆ ਕੰਮ ਕਰਕੇ ਦੇਵਾਂਗੇ ਗਾਹਕ ਨੂੰ, ਫਿਰ ਇਹ ਚੀਜ਼ਾਂ ਦੀ ਨੌਬਤ ਨਹੀਂ ਆਊਗੀ। ਮੈਂ ਤੁਹਾਨੂੰ ਇੱਕ ਵਾਰੀ ਇਹਦਾ ਨਾਪ ਦਿਖਾਉਣਾ ਭੁੱਲ ਗਿਆ, ਇੱਕ ਵਾਰੀ ਨਾਪ ਦਿਖਾ ਦਿਆਂ ਇਸ ਭਰਾ ਦਾ ਕਿੰਨਾ ਹੈਗਾ, ਹਨਾ। ਇਸ ਭਰਾ ਦੀ ਜਿਹੜੀ ਲੰਬਾਈ ਆ ਉਹ ਬਿਆਲੀ ਆ, ਬਾਂਹ ਸਾਢੇ ਬਾਈ ਆ, ਕਾਫ ਕਿੰਨੇ ਆ ਦਸ ਆ। ਆਹ ਦੇਖੋ ਤੀਰਾ ਇਹਦਾ ਭਾਰ ਆ ਨਾ ਉੱਨੀ ਇੰਚ ਤੀਰਾ। ਜੇ ਕਿਸੇ ਭੈਣ ਦਾ ਤੀਰਾ ਉੱਨੀ ਹੋਵੇ ਡਰਨਾ ਨਹੀਂ, ਉੱਨੀ ਹੁੰਦਾ ਤੀਰਾ ਜਿਹੜੀਆਂ ਭੈਣਾਂ ਭਾਰੀਆਂ, ਅਠਾਰਾਂ ਉੱਨੀ ਨੋਰਮਲ ਗੱਲ ਆ। ਤੇ ਛਾਤੀ ਪੂਰੀ ਪੂਰੀ ਕਿੰਨੀ ਆ ਚੁਤਾਲੀ ਇੰਚ, ਚੁਤਾਲੀ ਢਿੱਡ ਆ। ਦੇਖੋ ਚੁਤਾਲੀ ਤੇ ਚਾਰ ਕਿੰਨੇ ਹੁੰਦੇ ਅਠਤਾਲੀ, ਚੌਵੀ ਦੂਣਾ ਅਠਤਾਲੀ। ਮੈਂ ਤੁਹਾਨੂੰ ਕਹਿਣਾ ਨਾ ਇੱਥੋਂ ਢਿੱਡ ਮਿਣ ਕੇ, ਜੇ ਕਿਸੇ ਨੂੰ ਨਹੀਂ ਮਿਣ ਕੋਈ ਫਿਟਿੰਗ ਪਾਉਣੀ ਆਉਂਦੀ, ਆਹ ਢਿੱਡ ਮਿਣ ਲਿਆ ਕਰੋ। ਮੰਨ ਕੇ ਚੱਲੋ ਜਿੰਨਾ ਮੇਰਾ ਢਿੱਡ ਆ, ਜੇ ਤੀਹ ਆ, ਤੀਹ ਦੇ ਵਿੱਚ ਚਾਰ ਇੰਚ ਤੁਸੀਂ ਪਾਉਣਾ, ਜਾਣੀ ਕਿ ਕਿੰਨਾ ਹੋਵੇ ਚੌਂਤੀ, ਚੌਂਤੀ ਇੰਚ ਦੇ ਵਿੱਚ ਮਾਰਜਨ ਪਾਉਣਾ ਆਪਾਂ। ਜਿਵੇਂ ਹੁਣ ਆਹ ਚੌਵੀ ਲਿਖਿਆ, ਚੌਵੀ ਦੇ ਵਿੱਚ ਆਪਾਂ ਮਾਰਜਨ ਪਾਵਾਂਗੇ ਵੀ ਚੌਵੀ ਤਿਆਰ ਹੈ ਜੀ, ਤੇ ਚੌਵੀ ਇਹਦੀ ਹਿੱਪ ਤਿਆਰ ਹੋਊਗੀ, ਫਰੰਟ ਨੌ ਤਿਆਰ ਰਹੂਗਾ। ਤੇ ਆਹ ਕਾਲਰ ਲਿਖਿਆ ਸਾਢੇ ਸਤਾਰਾਂ, ਆਹ ਲਿਖਿਆ ਬੈਣ, ਬੈਣ ਇੱਕ ਇੰਚ ਵੱਡਾ ਹੁੰਦਾ, ਸਾਢੇ ਅਠਾਰਾਂ ਬੈਣ ਆ। ਕੂਹਣੀ ਕਿੰਨੀ ਆ ਇਹ ਸਾਢੇ ਚੌਦਾਂ। ਇਹ ਲਾਜ਼ਮੀ ਧਿਆਨ ਰੱਖਣਾ, ਜਿੰਨਾ ਕਾਲਰ ਹੁੰਦਾ, ਮੰਨ ਕੇ ਚਲੋ ਮੇਰੇ ਕਾਲਰ ਪੰਦਰਾਂ ਲੱਗਦਾ ਤਾਂ ਜਿਹੜਾ ਬੈਣ ਆ ਮੇਰੇ ਉਹ ਸੋਲਾਂ ਲੱਗੂਗਾ ਜਾਂ ਸਾਢੇ ਸੋਲਾਂ। ਇਹ ਚੀਜ਼ਾਂ ਨਿੱਕੀਆਂ ਨਿੱਕੀਆਂ ਧਿਆਨ 'ਚ ਰੱਖਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਬਾਕੀ ਜਿਹੜੀਆਂ ਭੈਣਾਂ ਜਾਂ ਕੋਈ ਭਰਾ ਚੈਨਲ ਤੇ ਬਿਲਕੁਲ ਨਵਾਂ, ਉਹ ਚੈਨਲ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਆ ਕਰੋ। ਬਾਕੀ ਆਪਦਾ ਫਰਜ਼ ਸਮਝ ਕੇ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਭੈਣਾਂ ਭਰਾ ਸਿੱਖ ਸਕਣ, ਹਨਾ। ਬਾਕੀ ਜੇ ਕਿਸੇ ਭੈਣ ਨੇ ਫੋਨ ਤੇ ਗੱਲ ਬਾਤ ਕਰਨੀ ਹੋਵੇ ਨਾ, ਉਹ ਸ਼ਾਮ ਨੂੰ ਕਿਰਪਾ ਕਰਕੇ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਨਾ ਵੀ ਅੱਠ ਵਜੇ ਤੋਂ ਬਾਅਦ ਕੋਸ਼ਿਸ਼ ਕਰਿਆ ਕਰੋ ਫੋਨ ਕਰਨ ਦੀ, ਜਾਂ ਤੁਸੀਂ ਕੀ ਕਰਨਾ WhatsApp 'ਤੇ ਬੋਲ ਕੇ ਭੇਜ ਦਿਆ ਕਰੋ, ਜਦੋਂ ਵੀ ਮੇਰਾ ਟਾਈਮ ਲੱਗਦਾ ਫਿਰ ਮੈਂ ਉਹਦਾ ਜਵਾਬ ਦਿੰਦਾ ਰਹਿੰਦਾ ਗਾ, ਹਨਾ। ਜਦੋਂ ਵੀ ਟਾਈਮ ਲੱਗਦਾ, ਕਈ ਵਾਰੀ ਤਾਂ ਮੈਨੂੰ ਦੋ ਦੋ ਦਿਨ ਵੀ ਲੱਗ ਜਾਂਦੇ ਆ, ਲੇਟ ਹੋ ਜਾਂਦਾ ਗਾ। ਚਲੋ ਕੱਪੜਾ ਹੁਣ ਆਪਾਂ ਦੋ ਇੰਚ ਵੱਧ ਲਾ ਲਿਆ ਸੀਗਾ ਤੇ ਚੌੜਾ ਕਰ ਲਿਆ, ਹਨਾ। ਹੁਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ, ਜਿੰਨੀ ਛਾਤੀ ਬੰਦੇ ਦੀ ਹੋਵੇ, ਜੇ ਮੰਨ ਕੇ ਛਾਤੀ ਪੂਰੀ ਪੂਰੀ ਮੰਨ ਕੇ ਚਲੋ ਮੇਰੀ ਛਾਤੀ ਚੁਤਾਲੀ ਹੈ, ਚੁਤਾਲੀ ਦੇ ਵਿੱਚ ਕੀ ਕਰਨਾ ਆਪਾਂ ਨੇ ਅੱਠ ਇੰਚ ਪਾ ਦੇਣਾ। ਚੁਤਾਲੀ ਤੇ ਛੇ ਪੰਜਾਹ ਤੇ ਦੋ ਬਵੰਜਾ, ਯਾਨੀ ਕਿ ਛੱਬੀ ਦੂਣਾ ਬਵੰਜਾ, ਇੱਥੋਂ ਹੋ ਗਿਆ ਛੱਬੀ। ਆਹ ਦੇਖੋ ਛੱਬੀ ਦੂਣਾ ਬਵੰਜਾ ਹੋ ਗਿਆ, ਹਾਂ ਛੱਬੀ, ਇੱਥੋਂ ਆਪਾਂ ਕਰਾਂਗੇ ਛੱਬੀ, ਠੀਕ ਆ। ਇੱਕ ਮਿੰਟ ਰੁਕ ਲਓ।
ਪਹਿਲਾਂ ਕੰਨੀ ਕੱਢਾਂਗੇ ਆਪਾਂ। ਬਾਕੀ ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਜ਼ਰੂਰ ਦੱਸਿਆ ਕਰੋ ਵੀ ਆਹ ਚੀਜ਼ ਬਈ ਸਾਨੂੰ ਦੁਬਾਰੇ ਸਮਝਾ ਦਿਓ, ਨਹੀਂ ਸਮਝ ਆਉਂਦੀ ਕੋਈ ਗੱਲ ਨਹੀਂ, ਦਸ ਵਾਰੀ ਪੁੱਛੋ ਪਰ ਗਲਤ ਨਹੀਂ ਕੱਟਣਾ ਆਪਾਂ ਨੇ। ਨਾਪ ਕਾਟ ਜਿਹੜੀਆਂ ਭੈਣਾਂ ਨੂੰ ਨਹੀਂ ਲੈਣਾ ਆਉਂਦਾ ਜਾਂ ਕਾਟਾਂ ਨਹੀਂ ਪਾਉਣ ਆਉਂਦੀਆਂ, ਕਿਸੇ ਵੀ ਸੂਟ ਦਾ ਘਬਰਾਉਣਾ ਨਹੀਂ। ਬਾਕੀ ਮੈਂ ਹਰ ਇੱਕ ਭੈਣ ਨੂੰ ਕਹਿਣਾ, ਜਿਨ੍ਹਾਂ ਨੂੰ ਆਉਂਦਾ ਤਾਂ ਲਾਜ਼ਮੀ ਇੱਕ ਦੂਜੇ ਨੂੰ ਦੱਸਿਆ ਕਰੋ, ਕਿਸੇ ਤੋਂ ਲੁਕਾਉਣਾ ਬਹੁਤ ਵੱਡਾ ਪਾਪ ਆ, ਠੀਕ ਆ। ਕਿਸੇ ਨੂੰ ਸਿਖਾਉਣ ਦਾ ਬਹੁਤ ਵੱਡਾ ਪੁੰਨ ਆ, ਇਹ ਜ਼ਰੂਰ ਕਰਿਆ ਕਰੋ ਪੁੰਨ ਦਾ ਕੰਮ ਭੈਣਾਂ। ਜਿਹੜੀਆਂ ਭੈਣਾਂ ਨੂੰ ਕੰਮ ਆਉਂਦਾ ਉਹ ਅੱਗੇ ਲਾਜ਼ਮੀ ਸਿਖਾਇਆ ਕਰੋ, ਠੀਕ ਆ। ਤਾਂ ਹੁਣ ਆਪਣੇ ਕੱਟੇ ਗਏ ਦੋ ਪੀਸ, ਭਾਵੇਂ ਤੁਹਾਡਾ ਲੇਡੀਜ਼ ਕੁੜਤਾ ਇਹ ਭਾਵੇਂ ਜੈਂਟਸ, ਤੁਸੀਂ ਕੀ ਕਰਨਾ, ਆਹ ਦੇਖੋ ਇਸ ਤਰ੍ਹਾਂ ਆਪਾਂ ਕੱਪੜੇ ਨੂੰ ਦੂਹਰਾ ਕੀਤਾ ਨਾ, ਪੂਰਾ ਧਿਆਨ ਦੇ ਨਾਲ ਵੀਡੀਓ ਨੂੰ ਦੇਖਿਓ, ਤੁਹਾਨੂੰ ਜਮਾਂ ਸੌਖੀ ਸਮਝ ਲੱਗ ਜੂਗੀ। ਉਸ ਤੋਂ ਬਾਅਦ ਇਹਨੂੰ ਵੀ ਦੂਹਰਾ ਕਰ ਲਿਆ ਆਪਾਂ। ਕੱਲ੍ਹ ਹੀ ਮੇਰੀ ਇੱਕ ਭੈਣ ਨਾਲ ਗੱਲ ਹੋਈ ਸੀ, ਉਹ ਬਾਹਰਲੀ ਕੰਟਰੀ 'ਚੋਂ ਬੋਲ ਰਹੇ ਸੀ, ਉਹ ਕਹਿੰਦੇ ਬਾਈ ਸਾਨੂੰ ਇੱਥੇ ਕੁੜਤੇ ਇਸ ਤਰ੍ਹਾਂ ਦੇ ਪਾਉਣੇ ਪੈਂਦੇ, ਤੁਸੀਂ ਕੋਈ ਤਰੀਕਾ ਦੱਸੋ ਵੀ ਸਾਨੂੰ ਸੌਖਾ ਹੋ ਜਾਵੇ ਹੈ ਨਾ ਕੁੜਤਾ ਕੱਟਣਾ। ਫਿਰ ਮੈਂ ਉਹਨੂੰ ਦੱਸਿਆ ਸੀਗਾ ਵੀ ਸਭ ਤੋਂ ਪਹਿਲਾਂ ਤੀਰੇ ਦਾ ਧਿਆਨ ਰੱਖਣਾ। ਤੁਸੀਂ ਵੀ, ਤੁਹਾਨੂੰ ਮੈਂ ਵਾਰੀ ਵਾਰੀ ਕਹਿ ਰਿਹਾ ਵੀ ਜਿਵੇਂ ਆਪਣੇ ਨੋਰਮਲ ਸੂਟਾਂ ਦਾ ਤੀਰਾ ਬਾਰਾਂ ਤੇਰਾਂ ਹੁੰਦਾ, ਇਹਦਾ ਉਹਦੇ ਨਾਲ ਕੋਈ ਤਾਲਮੇਲ ਨਹੀਂ, ਇਹਦਾ ਤਾਂ ਬਹੁਤ ਜ਼ਿਆਦਾ ਫਰਕ ਹੁੰਦਾ। ਤੁਹਾਨੂੰ ਮੈਂ ਨਾਪ ਦੇ ਸ਼ੁਰੂ 'ਚ ਵੀ ਮਿਣ ਕੇ ਦਿਖਾਤਾ ਸੀਗਾ ਅਤੇ ਦੁਬਾਰੇ ਵੀ ਦਿਖਾਉਣਾ। ਇਹ ਤਾਂ ਚਲੋ ਜੈਂਟਸ ਕੁੜਤਾ ਹੈਗਾ ਹੈ ਨਾ, ਇਹ ਤਾਂ ਆਪਾਂ ਤੀਰਾ ਪਾਵਾਂਗੇ। ਕਈ ਭਰਾ ਕੀ ਕਰਦੇ ਆ ਵੀ ਜੈਂਟਸ ਕੁੜਤੇ ਵੀ ਤੀਰਾ ਨਹੀਂ ਪਾਉਂਦੇ, ਤਾਂ ਮੈਂ ਤੁਹਾਨੂੰ ਪਹਿਲਾਂ ਉਹਦੇ ਨਿਸ਼ਾਨ ਲਾ ਕੇ ਦਿਖਾਊਂ ਵੀ ਕਿਵੇਂ ਕੱਟਣਾ, ਬਾਅਦ 'ਚ ਆਪਾਂ ਆਪਣੇ ਵਾਲੀ ਕਾਟ ਕੱਟਾਂਗੇ। ਪਹਿਲਾਂ ਮੈਂ ਤੁਹਾਨੂੰ ਦਿਖਾਊਂਗਾ ਬਿਨਾਂ ਤੀਰੇ ਤੋਂ ਕੁੜਤਾ ਕਿਵੇਂ ਕੱਟਣਾ, ਜੇ ਕਿਸੇ ਭੈਣ ਨੇ ਆਪਦੀ ਕੁੜਤੀ ਕੱਟਣੀ ਉਹ ਕਿਵੇਂ ਕੱਟਣੀ ਹੈ। ਇੱਕ ਵਾਰੀ ਕਰੀਜ ਪੱਕੀ ਕਰ ਲਿਆ ਕਰੋ ਸੈਂਟਰ ਦੇ ਵਿੱਚ ਨਾ, ਫਿਰ ਬਿਲਕੁਲ ਫਿਟਿੰਗ ਦਾ ਫਰਕ ਨਹੀਂ ਪੈਂਦਾ ਇੱਥੋਂ। ਆਹ ਚੀਜ਼ ਇਸ ਤਰ੍ਹਾਂ ਕੱਪੜੇ ਦੇ ਆਪਾਂ ਕਾਫੀ ਪ੍ਰੈਸ ਮਾਰੀ ਸੀ, ਇਹ ਨਹੀਂ ਹੈ ਵੀ ਬਿਨਾਂ ਪ੍ਰੈਸ ਤੋਂ। ਕੱਪੜੇ ਵਿੱਚ ਵਲ ਥੋੜ੍ਹੇ ਜ਼ਿਆਦਾ ਪਏ ਹੋਏ, ਪੇਪਰ ਕਾਟਨ ਹੋਣ ਕਰਕੇ ਨਾ ਵਲ ਜ਼ਿਆਦਾ ਪਏ ਹੋਏ ਹੈਗੇ ਥੋੜ੍ਹੇ ਜਿਹੇ। ਜਦੋਂ ਵੀ ਕੱਪੜਾ ਕੱਟਣਾ, ਸਿਲਾਈ ਕਰਨਾ, ਪ੍ਰੈਸ ਕੋਲੇ ਰੱਖਣੀ ਹਮੇਸ਼ਾ, ਜੇ ਤੁਸੀਂ ਪਾਉ ਚਾਹੁੰਦੇ ਹੋ ਤੁਹਾਡੇ ਸਫਾਈ ਆਵੇ ਕੰਮ ਦੇ ਵਿੱਚ। ਤਾਂ ਆਹ ਜਿਹੜੀ ਢਲਾਣ ਆ ਆਪਾਂ ਨੇ ਇਹ ਦੇਣੀ ਦੇਣੀ ਆ, ਠੀਕ ਆ। ਕਿਸੇ 'ਤੇ ਡੇਢ, ਕਿਸੇ ਪੌਣੇ ਦੋ, ਮੋਢੇ ਜਿਹਦੇ ਸ਼ੋਲਡਰ ਬਾਹਲੇ ਡਿੱਗਵੇਂ ਹੋਣ ਉਹਨੇ ਜ਼ਿਆਦਾ ਨਹੀਂ, ਜਿਹਦੇ ਖੜ੍ਹਵੇਂ ਆ ਉਹਦੇ ਡੇਢ ਇੰਚ, ਠੀਕ ਆ। ਅਤੇ ਆਹ ਹੋ ਗਿਆ ਨੌ ਇੰਚ ਆਪਣਾ ਮੋਢੇ ਦਾ। ਇਹ ਮੈਂ ਤੁਹਾਨੂੰ ਤੀਰੇ ਵਾਲੇ ਦਾ ਦੱਸਣਾ, ਜੇ ਮੰਨ ਕੇ ਚੱਲੋ ਤੀਰੇ ਤੋਂ ਬਿਨਾਂ ਤੁਹਾਡਾ ਕੁੜਤਾ ਫਿਰ ਤੁਸੀਂ ਅੱਠ ਇੰਚ, ਜਾਂ ਜੇ ਕਿਸੇ ਭੈਣ ਦਾ ਕੁੜਤਾ ਫਿਰ ਸਾਢੇ ਸੱਤ ਇੰਚ, ਕਿਉਂਕਿ ਫਿਟਿੰਗ ਵੀ ਇੱਥੋਂ ਪਊਗੀ।
ਹੁਣ ਤੀਰਾ ਇਹਨਾਂ ਦਾ ਹੈਗਾ ਉੱਨੀ ਇੰਚ, ਯਾਨੀ ਕਿ ਸਾਢੇ ਨੌ। ਆਪਾਂ ਪੂਰਾ ਪੂਰੀ ਰੱਖਦੇ ਨਾ ਫਰੰਟ, ਇੱਥੇ ਵੀ ਵਲ ਨਾ ਪੈਣ, ਤਾਂ ਸਾਢੇ ਨੌ ਤੋਂ ਮਰਦਾ ਆਇਆ ਕਰਾਂਗੇ ਆਪਾਂ ਇੱਕ ਸੂਤ ਹਾਲ, ਠੀਕ। ਇਸੇ ਤਰ੍ਹਾਂ ਇੱਥੋਂ ਫਰੰਟ ਕਿੰਨਾ ਇਹਨਾਂ ਦਾ? ਨੌ। ਮੈਂ ਤੁਹਾਨੂੰ ਫੱਟੀ ਵਾਲੀ ਵੀਡੀਓ ਵੀ ਬਣਾ ਕੇ ਭੇਜਤੀ ਸੀਗੀ, ਜਿਹੜੀਆਂ ਭੈਣਾਂ ਨਹੀਂ ਦੇਖੀਆਂ ਉਹ ਤਿੰਨ ਚਾਰ ਦਿਨ ਪਹਿਲਾਂ ਵੀ ਫੱਟੀ ਬਟਨ ਟੇਕ ਕਿਵੇਂ ਬਣਾਉਣੀ ਆ, Gill Dress Designer ਵਾਲੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਗਰੁੱਪ ਦੇ ਵਿੱਚ ਨੰਬਰ ਐਡ ਕਰਾਉਣਾ ਚਾਹੁੰਦੀਆਂ ਵੀ ਉਹਨਾਂ ਕੋਲ ਆਪਦੀ ਆ ਵੀਡੀਓ ਆ ਜਾ ਕਰੇ, ਉਹ ਮੈਨੂੰ ਹੈਲੋ ਹਾਈ ਲਿਖ ਕੇ ਭੇਜਿਆ ਕਰੋ, ਬੋਲ ਕੇ ਭੇਜਿਆ ਕਰੋ ਵੀ ਬਾਈ ਸਾਡਾ ਜਿਹੜਾ ਗਰੁੱਪ ਦੇ ਵਿੱਚ ਨੰਬਰ ਪਾ ਦਿਓ ਤਾਂ ਕਿ ਸਾਨੂੰ ਸੌਖਾ ਹੋ ਜਾਏ, ਹੈ ਨਾ। ਕਿਉਂ ਵੀਡੀਓ ਕਈ ਵਾਰੀ ਪਾਉਣੇ ਆਪਾਂ ਨੂੰ ਨਹੀਂ ਪਤਾ ਲੱਗਦਾ, ਬੱਚੇ ਅੱਗੇ ਪਿੱਛੇ ਚੈਨਲ ਨੂੰ ਕਰ ਦਿੰਦੇ ਆ। ਆਪਾਂ ਨਿਸ਼ਾਨ ਜਿਹੜਾ ਲਾਇਆ ਨੌ 'ਤੇ ਲਾਇਆ, ਆਰਾਮ ਨਾਲ ਲਾਉਣਾ, ਬੜਾ ਗੂੜਾ ਨਹੀਂ ਲਾਉਣਾ, ਪੁੱਠੇ ਪਾਸੇ ਆਪਣਾ। ਅਤੇ ਆਹ ਜਿਹੜਾ ਆਪਣਾ ਪੌਣੇ ਦੋ ਵਾਲਾ, ਇਹ ਵੀ ਆਰਾਮ ਦੇ ਨਾਲ ਹੀ ਲਾਉਣਾ, ਠੀਕ ਆ। ਪਹਿਲਾਂ ਮੈਂ ਤੁਹਾਨੂੰ ਬੰਦਿਆਂ ਵਾਲੇ ਕੁੜਤੇ ਦੀ ਨਿਸ਼ਾਨ ਦੱਸਣਾ ਵੀ ਕਿਵੇਂ ਲਾਉਣਾ ਆਪਾਂ, ਫਿਰ ਲੇਡੀ ਕੁੜਤੇ ਵੀ ਦੱਸ ਦੂੰ। ਆਹ ਤਾਂ ਹੈਗਾ ਬੰਦਿਆਂ ਵਾਲੇ ਕੁੜਤੇ ਦਾ, ਠੀਕ ਆ। ਇਹਨਾਂ ਦਾ ਮੋਢਾ ਜ਼ਿਆਦਾ ਵੱਡਾ ਹੁੰਦਾ। ਜੇ ਲੇਡੀ ਕੁੜਤਾ ਤਾਂ ਆਪਾਂ ਇੱਥੋਂ ਅੱਠ ਜਾਂ ਸਾਢੇ ਸੱਤ ਰੱਖਾਂਗੇ, ਮੋਢਾ ਛੋਟਾ, ਠੀਕ ਆ। ਇਸੇ ਤਰ੍ਹਾਂ ਹੀ ਜਿਹੜਾ ਬੈਨ ਆ, ਉਹ ਬੈਨ ਇਹਦੇ 'ਤੇ ਲੱਗੂ ਸਾਢੇ ਅਠਾਰਾਂ, ਕਿਉਂਕਿ ਗਰਦਨ ਵੀ ਮੋਟੀ ਆ ਭਰਾ ਦੀ। ਆਪਾਂ ਕਿੰਨਾ ਰੱਖਣਾ ਇਹਨੂੰ? ਲਗਭਗ ਪੌਣੇ ਤਿੰਨ। ਨੀਚੇ ਨੂੰ ਕਿੰਨਾ? ਤਿੰਨ ਇੰਚ। ਅਤੇ ਇੱਥੋਂ ਨੂੰ ਰੱਖਿਆ ਕਰੋ ਗੋਲ, ਮੈਂ ਤੁਹਾਨੂੰ ਦੱਸਦਾ ਨਾ, ਗੋਲ ਰੱਖਿਆ ਕਰੋ। ਜਿਹਦੇ ਬੈਨ ਚੜਾਉਣਾ ਉਹਦੀ ਗੋਲ ਰੱਖਣਾ, ਜਿਹਦੇ ਕਾਲਰ ਚੜਾਉਣਾ ਉਹਦੇ ਰੱਖਣਾ ਤਿਰਛਾ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਯਾਦ ਰੱਖੋ, ਲਿਖ ਕੇ ਰੱਖ ਲਿਆ ਕਰੋ ਭਾਵੇਂ। ਅਤੇ ਇੱਥੋਂ ਆਪਾਂ ਢਲਾਣ ਦੇਣੀ ਜੇ ਕਿਸੇ ਦੇ ਮੋਢੇ ਸ਼ੋਲਡਰ ਜਿਹਨੂੰ ਕਹਿੰਦੇ ਆਪਾਂ ਡਿੱਗਵੇਂ ਆ ਥੱਲੇ ਨੂੰ, ਹੈ ਨਾ। ਅਤੇ ਕਈ ਭੈਣਾਂ ਇੱਥੇ ਕੰਫਿਊਜ਼ ਹੋ ਜਾਂਦੇ, ਮੰਨ ਕੇ ਚੱਲੋ ਵੀ ਐਂ ਵਲ ਕਿਉਂ ਪੈਂਦੇ ਆ। ਹੁਣ ਆਹ ਦੇਖੋ ਤੁਸੀਂ, ਮੈਂ ਸਰੀਰ ਮੋੜ ਲਿਆ ਆਪਦਾ, ਆਹ ਵਲ ਪੈ ਗਏ। ਜਦੋਂ ਮੈਂ ਸਰੀਰ ਆਪਦਾ ਤਾਣ ਲਿਆ ਐਂ, ਹੁਣ ਕਿੱਧਰ ਗਏ ਵਲ? ਇਹ ਨੁਕਸ ਨਹੀਂ ਹੁੰਦੇ। ਕਈ ਭੈਣਾਂ ਵੈਸੇ ਹੀ ਕੰਫਿਊਜ਼ ਹੋ ਜਾਂਦੀਆਂ ਨੇ ਵੀ ਮੈਂ ਐਂ ਕਰਦੀ ਹਾਂ, ਮੇਰੇ ਇੱਥੇ ਵਲ ਪੈਂਦੇ ਆ। ਇਹ ਜਦੋਂ ਆਪਾਂ ਐਂ ਪੂਰਾ ਹਿੱਕ ਤਾਣ ਕੇ ਖੜਾਂਗੇ ਫਿਰ ਵਲ ਛਲ ਕੋਈ ਨਹੀਂ ਪੈਂਦਾ, ਕਿਉਂਕਿ ਆਪਣੀ ਬੋਡੀ ਜਦੋਂ ਮੁੜਦੀ ਹੈ ਤਾਂ ਕੱਪੜਾ ਵੀ ਤਾਂ ਮੁੜੂਗਾ ਨਾ। ਨਿੱਕੀਆਂ ਨਿੱਕੀਆਂ ਗੱਲਾਂ 'ਤੇ ਕੰਫਿਊਜ਼ ਨਾ ਹੋਇਆ ਕਰੋ, ਇਹ ਨੋਰਮਲ ਗੱਲ ਆ, ਵਲ ਨਹੀਂ ਹੁੰਦੇ। ਇਹ ਆਪਣੀ ਜਦੋਂ ਬੋਡੀ ਆ ਦੇਖੋ ਮੇਰੇ ਮੁੜ ਗਿਆ ਤਾਂ ਵਲ ਤਾਂ ਆਟੋਮੈਟਿਕ ਪੈਣੀ, ਜਦੋਂ ਮੈਂ ਸਿੱਧਾ ਖੜੂੰਗਾ ਕੋਈ ਵਲ ਛਲ ਇੱਥੇ ਨਹੀਂ ਪੈਂਦਾ। ਇਹ ਚੀਜ਼ਾਂ ਦਾ ਤੁਸੀਂ ਥੋੜ੍ਹਾ ਆਪ ਵੀ ਸੁਚੇਤ ਰਿਹਾ ਕਰੋ। ਗਾਹਕ ਕੰਫਿਊਜ਼ ਕਰਦਾ ਪਰ ਤੁਸੀਂ ਕੰਫਿਊਜ਼ ਨਹੀਂ ਹੋਣਾ। ਇਹ ਨੁਕਸ ਨਹੀਂ, ਮੈਂ ਬਹੁਤ ਸਾਰੀਆਂ ਭੈਣਾਂ ਨੂੰ ਦੱਸਿਆ ਵੀ ਪਹਿਲੋਂ ਵੀ ਇਹ ਕੋਈ ਨੁਕਸ ਨਹੀਂ ਗਾ। ਨੁਕਸ ਆਪਾਂ ਦੇਖੋ ਸਾਰਾ ਕੱਢਤਾ ਨਾ ਇੱਥੇ। ਜੇ ਆਪਾਂ ਹਾਂ ਇੱਥੇ ਕੱਪੜਾ ਵੱਧ ਰੱਖਦੇ, ਉੱਨੀ ਥਾਂ 'ਤੇ ਵੀਹ ਰੱਖਦੇ, ਫਿਰ ਇੱਥੇ ਨੁਕਸ ਪੈ ਸਕਦਾ ਸੀਗਾ। ਹਾ ਲਓ ਆਪਾਂ ਬੈਨ ਦੀ ਕਟਾਈ ਕਰ ਲਈ ਮੂਹਰਲੇ ਦੀ।
ਜਿਹੜਾ ਹੁਣ ਮੈਂ ਮੋਢਾ ਕੱਟ ਰਿਹਾ ਇਹ ਜੈਂਟਸ ਕੁੜਤੇ ਦਾ ਤੇ ਲੇਡੀਜ਼ ਕੁੜਤੇ ਦਾ ਤੁਹਾਨੂੰ ਦੱਸੂਗਾ ਕਿਵੇਂ ਕੱਟਣਾ। ਹੁਣ ਮੰਨ ਕੇ ਚੱਲੋ ਵੀ ਇਹੀ ਕੁੜਤਾ ਲੇਡੀਜ਼ ਹੁੰਦਾ, ਇੱਕ ਤਾਂ ਤੁਸੀਂ ਮੋਢਾ ਛੋਟਾ ਪਾਉਣਾ ਸੀਗਾ, ਨੰਬਰ ਦੋ ਤੁਸੀਂ ਇਹਨੂੰ ਐਂ ਡਾਊਨ ਕਰ ਲੈਣਾ, ਕਰ ਲੈਣਾ। ਹੁਣ ਮੈਂ ਤੁਹਾਨੂੰ ਕਿਸੇ ਚਾਕ ਦੇ ਨਾਲ ਜਾਂ ਪੈਨਸਲ ਨਾਲ ਨਿਸ਼ਾਨ ਲਾ ਕੇ ਦਿਖਾਉਣਾ। ਇੱਕ ਤਾਂ ਜਦੋਂ ਤੁਸੀਂ ਤੀਰਾ ਨਹੀਂ ਪਾਉਣਾ ਲੇਡੀਜ਼ ਕੁੜਤੇ ਦੇ, ਇੱਥੋਂ ਡੇਢ ਇੰਚ ਪਾਉਣਾ, ਆਹ ਦੇਖੋ ਡੇਢ, ਇੱਥੋਂ ਜਦੋਂ ਜਾਓਗੇ ਤੁਸੀਂ ਐਂ, ਠੀਕ ਆ, ਇੱਥੋਂ ਤੱਕ ਖਤਮ ਕਰ ਦੇਣਾ, ਉੱਧਰੋਂ ਇੱਥੋਂ ਐਂ। ਆਹ ਚੀਜ਼ ਨੂੰ ਤੁਸੀਂ ਡੇਢ ਪੌਣੇ ਦੋ ਇੰਚ ਕਰ ਸਕਦੇ ਹੋ ਇੱਥੋਂ, ਕਿਉਂਕਿ ਕੁੜਤਾ ਮੂਹਰ ਨੂੰ ਰਵੇ। ਜੇ ਤੁਸੀਂ ਪੱਲੇ ਇੱਕੋ ਜਿਹੇ ਰੱਖਤੇ ਫਿਰ ਤੁਹਾਡਾ ਕੁੜਤਾ ਪਾਇਆ ਹੋਇਆ ਪਿੱਛੇ ਨੂੰ ਜਾਊਗਾ, ਆਹ ਐਂ ਲੱਗੇ ਜਾ ਕਰੂ ਪਿੱਛੇ ਨੂੰ ਜਾਊਗਾ, ਠੀਕ ਆ। ਆਹ ਚੀਜ਼ ਦਾ ਧਿਆਨ ਰੱਖਣਾ। ਤੇ ਹੁਣ ਇੱਥੋਂ ਨਿਸ਼ਾਨ ਐਂ ਲਾ ਲੈਣਾ ਸੇਮ ਹੀ, ਜਿਹੜੀਆਂ ਭੈਣਾਂ ਨੇ ਕੁੜਤਾ ਆਪਣਾ ਕੱਟਣਾ, ਠੀਕ ਆ। ਆਹ ਹੋ ਗਿਆ। ਹੁਣ ਤੀਰਾ ਹੋ ਗਿਆ। ਤੀਰਾ ਕਿੰਨਾ ਤੁਹਾਡਾ, ਮੰਨ ਕੇ ਚੱਲੋ ਤੁਹਾਡਾ ਤੀਰਾ ਉੱਨੀ ਆ, ਸਾਢੇ ਨੌ ਆ, ਤੁਸੀਂ ਕਿੰਨਾ ਰੱਖ ਲੈਣਾ ਵੀਹ। ਇੱਥੋਂ ਇੱਥੋਂ ਜਦੋਂ ਤੁਹਾਡਾ ਇਹਦੇ ਨਾਲ ਮਿਲ ਜੂਗਾ ਆ ਕੇ ਐਵੇਂ, ਠੀਕ ਆ। ਆਹ ਕਾਟ ਕੱਟਣੀ ਹੈ ਜੇ ਕਿਸੇ ਭੈਣ ਨੇ ਆਪਦਾ ਬੈਨ ਵਾਲਾ ਕੁੜਤਾ ਬਣਾਉਣਾ ਤਾਂ। ਫੱਟੀ ਕਿੰਨੀ ਕੱਟਣੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਸ਼ੁਰੂ 'ਚ ਵੀਡੀਓ ਦੇ ਸਾਢੇ ਗਿਆਰਾਂ ਇੰਚ ਬਹੁਤ ਆ, ਉਹਦੇ ਵਿੱਚੋਂ ਥੋੜ੍ਹੀ ਜਿਹੀ ਬੰਦ ਕਰ ਦਿਆ ਕਰੋ। ਇੱਥੋਂ ਜਦੋਂ ਫੱਟੀ ਬਣਾਉਣੇ ਆਪਾਂ ਇੱਥੋਂ ਤੱਕ ਬੰਦ ਕਰ ਦਿਆ ਕਰੋ। ਦੇਖਣ ਨੂੰ ਬਟਨ ਪੂਰੇ ਲੱਗਣਗੇ ਪਰ ਫੱਟੀ ਅੰਦਰੋਂ ਬੰਦ ਹੁੰਦੀ ਹੈ, ਕਿਉਂਕਿ ਇੱਥੋਂ ਤੱਕ ਕੁੜੀਆਂ ਦੀ ਫੱਟੀ ਖੁੱਲ੍ਹਦੀ ਹੁੰਦੀ ਹੈ, ਇਸ ਤੋਂ ਵੱਧ ਬੁਰੀ ਲੱਗਦੀ ਹੈ। ਮੋਢੇ ਦਾ ਜ਼ਰੂਰ ਧਿਆਨ ਰੱਖਣਾ, ਬੁੜੀਆਂ ਦੇ, ਲੇਡੀਜ਼ ਕੁੜੀਆਂ ਦੇ ਨੌ ਇੰਚ ਮੋਢਾ ਨਹੀਂ ਪਾਉਣਾ, ਛੋਟਾ ਪਾ ਲਿਆ ਕਰੋ ਪਹਿਲਾਂ, ਬਾਅਦ 'ਚ ਛਾਂਟ ਵਗੈਰਾ ਪੈ ਜਾਂਦੀ ਆ। ਕਿਉਂਕਿ ਇੱਥੋਂ ਆਪਾਂ ਜਦੋਂ ਫਿਟਿੰਗ ਦਾ ਨਿਸ਼ਾਨ ਲਾਵਾਂਗੇ, ਜੇ ਕਿਸੇ ਦੀ ਛਾਤੀ ਮੰਨ ਕੇ ਚਲੋ ਚੌਵੀ ਆ ਤਾਂ ਇੱਥੋਂ ਹੀ ਹੋ ਜਾਊਗਾ, ਠੀਕ ਆ। ਮਾੜੀ ਮੋਟੀ ਛਾਂਟ ਬਾਅਦ 'ਚ ਹੀ ਪੈ ਜਾਂਦੀ ਆ। ਬਾਕੀ ਮੋਢਾ ਮਿਣ ਲਿਆ ਕਰੋ ਇੱਥੋਂ, ਐਂ ਮਿਣਿਆ ਵੀ ਜਾਂਦਾ ਮੋਢਾ, ਜਾਂ ਦੇਖੋ ਐਂ, ਠੀਕ ਆ। ਆਹ ਡੇਢ ਦੀ ਥਾਂ ਤੁਸੀਂ ਪੌਣੇ ਦੋ ਵੀ ਰੱਖ ਸਕਦੇ ਜੇ ਤੁਹਾਡਾ ਢਿੱਡ ਵੱਡਾ, ਜੇ ਕਿਸੇ ਭੈਣ ਦਾ ਢਿੱਡ ਵੱਡਾ ਤਾਂ ਤੁਸੀਂ ਉਹਨੂੰ ਡੇਢ ਦੀ ਥਾਂ ਪੌਣੇ ਦੋ, ਦੋ ਤੀਕਰ ਵੀ ਲਿਜਾ ਸਕਦੇ ਹੋ। ਪਰ ਮੋਢੇ ਦਾ ਧਿਆਨ ਰੱਖਣਾ, ਉਹ ਮੂਹਰਲਾ ਮੋਢਾ ਛੋਟਾ ਕਰੀਏ ਨਾ, ਕਿਉਂਕਿ ਮੋਢਾ ਗੇੜਾ ਖਾ ਕੇ ਉੱਤੇ ਹੀ ਆ ਜਾਊਗਾ ਇਹ, ਠੀਕ ਆ। ਵੀਡੀਓ ਨਾ ਸਮਝ ਲੱਗੀ ਫਿਰ ਜੇ ਕੋਈ ਮੇਰੇ ਕੋਲ ਕੁੜਤਾ ਆ ਗਿਆ ਇਸ ਤਰ੍ਹਾਂ ਦਾ ਬਿਨਾਂ ਤੀਰੇ ਵਾਲਾ, ਤੁਹਾਨੂੰ ਮੈਂ ਕੁੜਤਾ ਕੱਟ ਕੇ ਦਿਖਾ ਦੂੰ, ਕਿਉਂਕਿ ਅੱਜ ਜਿਹੜਾ ਆਪਣੇ ਕੋਲ ਕੁੜਤਾ ਇਹ ਤੀਰੇ ਵਾਲਾ ਹੈਗਾ। ਤੀਰੇ ਵਾਲਾ ਕੁੜਤਾ ਕਾਮਯਾਬ ਰਹਿੰਦਾ ਜ਼ਿਆਦਾ। ਆਹ ਸੈਂਟਰ ਵਾਲਾ ਟੱਕ ਹੋ ਗਿਆ ਆਪਣਾ ਜਿੱਥੇ ਤੀਰਾ ਲੱਗੂਗਾ, ਤੇ ਆਹ ਆਪਾਂ ਨੇ ਸਵਾ ਇੰਚ ਡੇਢ ਇੰਚ ਉੱਪਰ ਨੂੰ ਟਪਾ ਲੈਣਾ, ਆਹ ਦੇਖੋ, ਠੀਕ ਆ। ਹੁਣ ਤੀਰਾ ਕਿੰਨਾ ਆਪਣਾ ਸਾਢੇ ਨੌ, ਆਪਾਂ ਰੱਖਿਆ ਦਸ। ਇੱਥੋਂ ਜਮਾਂ ਬੇਫਾਲਤੂ ਕੱਪੜਾ ਨਹੀਂ ਰੱਖਣਾ ਪਿੱਛੇ, ਨਹੀਂ ਤਾਂ ਬੁਲਬੁਲੇ ਬਣਦੇ ਰਹਿੰਦੇ ਆ।
ਠੀਕ ਹੈ ਜੀ, ਹਾਂਜੀ ਹੋ ਗਈ। ਹੁਣ ਆ ਗਈ ਚਾਕਾਂ ਦੀ ਵਾਰੀ। ਸਾਈਡ ਸਿਲਾਈ ਲਾਜ਼ਮੀ ਮਿਣਿਆ ਕਰੋ ਭੈਣਾਂ, ਇੱਥੋਂ ਲੈ ਕੇ ਇੱਥੋਂ ਤੱਕ ਇਹ ਜ਼ਰੂਰੀ ਚੀਜ਼ਾਂ ਹੁੰਦੀਆਂ। ਸਾਈਡ ਸਿਲਾਈ ਫਿਰ ਬਾਅਦ ਦੇ ਵਿੱਚ ਮਿਣ ਕੇ ਰੱਖੀ ਜਾਂਦੀ ਹੈ। ਹੁਣ ਜਿਵੇਂ ਇਹ ਨਾ ਬਾਹਲਾ ਭਾਰਾ ਨਾ ਬਾਹਲਾ ਕੱਦ ਦਾ ਜ਼ਿਆਦਾ ਲੰਮਾ ਹੈ ਨਾ, ਭਾਰਾ ਤਾਂ ਹੈਗਾ ਲੰਮਾ ਨਹੀਂ ਕੱਦ ਦਾ, ਤਾਂ ਢਿੱਡ ਵਾਲਾ ਵੱਡਾ ਐਂ ਗੇੜਾ ਖਾ ਕੇ ਜਦੋਂ ਉੱਤੋਂ ਦੀ ਆਉਂਦਾ ਹੈ ਨਾ, ਤਾਂ ਚਾਕ ਦੇ ਜਿਹੜੇ ਨਿਸ਼ਾਨ ਉਹ ਸਾਢੇ ਪੰਦਰਾਂ ਦੇ ਲੱਗਣਗੇ ਨੇ, ਪੰਦਰਾਂ, ਬਾਰਾਂ ਅਤੇ ਪੰਜ। ਮੇਰਾ ਮਤਲਬ ਹੈਗਾ ਵੀ ਜਿਹੜਾ ਆਹ ਹਿੱਸਾ ਹੁੰਦਾ ਉਹ ਤਿੰਨ ਇੰਚ ਹੁੰਦਾ, ਮੂੰਹ ਵੀ ਜਿਹਦਾ ਸੱਤ ਇੰਚ ਹੁੰਦਾ। ਜੇ ਕਿਸੇ ਪਤਲੇ ਬੱਚੇ ਦਾ ਫਿਰ ਪੌਣੇ ਸੱਤ, ਜੇ ਕੋਈ ਭਾਰੇ ਹੱਥ ਦਾ ਫਿਰ ਸਵਾ ਸੱਤ। ਕੁਛ ਵੀ ਕੰਮ ਨਹੀਂ, ਬਿਲਕੁਲ ਸੌਖਾ। ਜੇ ਕਿਸੇ ਨੂੰ ਨਹੀਂ ਸਮਝ ਆਉਂਦੀ ਦੁਬਾਰੇ ਦੁਬਾਰੇ ਪੁੱਛ ਸਕਦੇ ਹੋ, ਕੋਈ ਦਿੱਕਤ ਨਹੀਂ। ਬਸ ਦਿਨੇ ਕਿਰਪਾ ਕਰਕੇ ਫੋਨ ਨਹੀਂ ਲਾਉਣਾ ਕਿਸੇ ਭੈਣ ਨੇ। WhatsApp 'ਤੇ ਮੈਸੇਜ ਜਿੰਨੇ ਮਰਜ਼ੀ ਛੱਡ ਦਿਆ ਕਰੋ, ਮੈਂ ਸਾਰੇ ਸੀਨ ਕਰਦਾ। ਜਿੰਨੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਦੇ ਹੋ YouTube 'ਤੇ, ਮੈਂ ਸਾਰੇ ਪੜ੍ਹਦਾ। ਕਈ ਵਾਰੀ ਦੋ ਦਿਨ ਵੀ ਲੱਗ ਜਾਂਦੇ, ਕਈ ਵਾਰੀ ਤਿੰਨ ਦਿਨ ਵੀ ਲੱਗ ਜਾਂਦੇ, ਪੜ੍ਹਦਾ ਸਾਰੇ, ਫੇਰ ਹੀ ਵੀਡੀਓ ਬਣਾਉਣਾ ਉਹਨੂੰ ਦੇਖ ਕੇ, ਹੈ ਨਾ, ਵੀ ਜਿੱਥੇ ਮੇਰੀ ਕਿਸੇ ਭੈਣ ਨੂੰ ਦਿੱਕਤ ਆਉਂਦੀ ਆ, ਕਿਸੇ ਨੂੰ ਗਲੇ ਦੀ ਦਿੱਕਤ ਆਉਂਦੀ ਆ, ਕਿਸੇ ਨੂੰ ਪਲੂੰਗਾਂ ਦੀ ਆਉਂਦੀ ਆ, ਉਹ ਮੇਰੇ ਸਾਰਾ ਧਿਆਨ 'ਚ ਆ। ਟੈਨਸ਼ਨ ਨਹੀਂ ਲੈਣੀ ਕਿਸੇ ਭੈਣ ਨੇ ਵੀ ਬਾਈ ਰਿਪਲਾਈ ਨਹੀਂ ਦਿੰਦਾ ਹੈ ਨਾ, ਜਾਂ ਫੋਨ ਨਹੀਂ ਚੱਕਦਾ। ਮੇਰਾ ਸਾਰਾ ਧਿਆਨ 'ਚ ਆ। ਜਦੋਂ ਵੀ ਟਾਈਮ ਲੱਗੂ ਮੈਂ ਤੁਹਾਨੂੰ ਕੁੜਤੀ ਦੀ ਪੂਰੀ ਫੁੱਲ ਵੀਡੀਓ ਪਾਊਂਗਾ, ਪਲੇਟਾਂ ਤੋਂ ਲੈ ਕੇ ਐਂਡ ਤੱਕ, ਠੀਕ ਆ। ਤਾਂ ਆਜੋ ਹੁਣ ਆਪਾਂ ਮਿਣਦੇ ਹਾਂ ਕਮਰ। ਕਮਰ ਕਿੱਥੋਂ ਮਿਣਨੀ ਆ? ਗੀਝਿਆਂ ਦੇ ਵਿਚਾਲਿਓਂ ਕਰਕੇ। ਚੌਵੀ ਕਮਰ, ਜਿੰਨਾ ਕਮਰ ਦੇ ਵਿੱਚ ਕੱਪੜਾ ਆਊਗਾ ਓਨਾ ਰੱਖ ਲੈਣਾ ਆਪਾਂ ਨੇ। ਬਾਰ੍ਹਾਂ ਦੂਣਾ ਚੌਵੀ ਹੁੰਦੇ ਨਾ, ਠੀਕ ਆ। ਇੱਥੇ ਇੰਨਾ ਨਾ ਗੀਝਾਂ 'ਚ ਆ ਜਾਓ। ਇਸੇ ਤਰ੍ਹਾਂ ਹਿੱਪ ਕਿੰਨੀ ਹੈ? ਹਿੱਪ ਵੀ ਚੌਵੀ ਆ। ਇੱਥੋਂ ਨਹੀਂ ਪੀੜਾ ਹੋਣ ਨਾ, ਛਾਤੀ ਦੇ ਵਿੱਚੋਂ ਅੱਠ ਇੰਚ ਵੱਧ ਪਾਉਣਾ। ਜਿਵੇਂ ਛਾਤੀ ਭਰਾ ਦੀ ਚੁਤਾਲੀ ਆ, ਚੁਤਾਲੀ ਤੇ ਛੇ ਪੰਜਾਹ ਤੇ ਦੋ ਬਵੰਜਾ, ਛੱਬੀ ਦੂਣਾ ਬਵੰਜਾ। ਆਪਾਂ ਕਿੰਨਾ ਰੱਖਿਆ ਸੀਗਾ? ਆ ਦੇਖੋ, ਛੱਬੀ ਦੂਣਾ ਬਵੰਜਾ। ਜਮਾਂ ਸੌਖੇ ਤਰੀਕਾ, ਜਿੰਨੀ ਛਾਤੀ ਹੋਵੇ ਉਹਦੇ ਵਿੱਚ ਅੱਠ ਇੰਚ ਪਾ ਦਿਆ ਕਰੋ। ਉਦੋਂ ਬਾਅਦ ਕੋਈ ਮਾਰਜਨ ਨਹੀਂ ਪਾਉਣਾ ਸਿਉਣਾ ਸਿਉਣਾ ਦਾ, ਠੀਕ ਆ। ਇਹ ਚੀਜ਼ ਲਾਜ਼ਮੀ ਲਿਖ ਕੇ ਰੱਖ ਲਓ, ਵੀਡੀਓ ਸੇਵ ਕਰਕੇ ਰੱਖ ਲਓ, ਭਾਵੇਂ ਕਦੇ ਵੀ ਤੁਹਾਡੇ ਸੂਟ ਪੱਲੇ ਨਹੀਂ ਪਊਗਾ। ਬਾਕੀ ਜੇ ਕੋਈ ਭਰਾ ਸੂਟ ਲੈ ਕੇ ਆਉਂਦਾ, ਉਹਦਾ ਛਾਤੀ ਤੋਂ ਬਾਹਲਾ ਖੁੱਲ੍ਹਾ, ਜੇ ਉਹ ਕਹਿੰਦਾ ਇੰਨੇ ਕਰਨਾ, ਫਿਰ ਉੱਥੇ ਆਪਾਂ ਆਪਣੀ ਮਰਜ਼ੀ ਨਹੀਂ ਕਰਨੀ। ਤਾਂ ਆਜੋ ਹੁਣ ਆਪਾਂ ਲੰਬਾਈ ਰੱਖਾਂਗੇ ਬਿਆਲੀ ਲੰਬਾਈ ਆ, ਆਪਾਂ ਰੱਖ ਲਿਆ ਸਾਢੇ ਬਿਆਲੀ, ਠੀਕ ਆ। ਆਹ ਨਿੱਕੀ ਪੱਟੀ ਮੁੜੂਗੀ ਡੇਢ ਇੰਚ, ਕਿਉਂਕਿ ਜੈਂਟਸ ਕੁੜਤਾ ਜੇ ਇਹੀ ਕਿਸੇ ਭੈਣ ਦਾ ਹੁੰਦਾ ਤਾਂ ਜੇ ਮੈਂ ਤੁਹਾਨੂੰ ਕਿਹਾ ਵੀ ਚਾਰ ਇੰਚ ਵੱਧ ਰੱਖਣਾ, ਜੇ ਭਰਾ ਦਾ ਤਾਂ ਤੁਸੀਂ ਦੋ ਇੰਚ ਵੱਧ, ਡੇਢ ਇੰਚ। ਸਾਰਾ ਤੁਹਾਨੂੰ ਕੱਟ ਕੇ ਵੀ ਦਿਖਾਊਂਗਾ। ਕੋਸ਼ਿਸ਼ ਕਰਾਂਗੇ ਅਸੀਂ ਇਹਦੇ ਬੈਨ ਚੜਾਉਣ ਤੱਕ ਦੀ ਵੀਡੀਓ ਬਣਾ ਸਕੀਏ, ਹੈ ਨਾ। ਤੁਸੀਂ ਕਮੈਂਟ ਕਰਕੇ ਮੈਨੂੰ ਦੱਸ ਦਿਓ ਵੀ ਬਾਈ ਸਾਨੂੰ ਬੈਨ ਨਹੀਂ ਬਣਾਉਣਾ ਆਉਂਦਾ, ਤੁਹਾਨੂੰ ਬੈਨ ਬਣਾ ਕੇ ਕੱਟ ਕੇ ਦਿਖਾ ਦੇ ਕਿਵੇਂ ਬੈਨ ਕੱਟਣਾ। ਤਾਂ ਜਿਹੜੀਆਂ ਭੈਣਾਂ ਕੋਈ ਫੇਸਬੁੱਕ ਵਗੈਰਾ ਚਲਾਉਂਦੀਆਂ ਜਾਂ ਤੁਹਾਡੇ ਇੱਕ ਉਹ ਬਣੇ ਹੋਏ ਹੈਗੇ ਗਰੁੱਪ ਭੈਣਾਂ ਦੇ, ਰਿਸ਼ਤੇਦਾਰੀਆਂ ਦੇ ਵਿੱਚ ਵੀ ਲਿੰਕ ਭੇਜਿਆ ਕਰੋ ਚੈਨਲ ਦਾ। ਜੇ ਕਿਸੇ ਭੈਣ ਦਾ ਨੰਬਰ ਗਰੁੱਪ ਦੇ ਵਿੱਚ ਐਡ ਕਰਵਾਉਣਾ ਹੈ ਨਾ, ਉਹ ਵੀ ਮੈਨੂੰ ਭੇਜ ਦਿਆ ਕਰੋ ਬੋਲ ਕੇ, ਠੀਕ ਆ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੁਸੀਂ ਵੀ, ਤਾਂ ਕਿ ਆਪਣਾ ਚੈਨਲ ਗਰੋਥ ਕਰੇ। ਬਹੁਤ ਸਾਰੀਆਂ ਭੈਣਾਂ ਨੂੰ ਦਿੱਕਤ ਆ, ਇਕੱਲੀ ਇਹ ਨਹੀਂ ਹੈ ਵੀ ਤੁਹਾਨੂੰ ਆ, ਵਾਧੂ ਮੇਰੇ ਕੋਲੇ ਫੋਨ ਆਉਂਦੇ, ਬਹੁਤ ਸਾਰੀਆਂ ਭੈਣਾਂ ਨੂੰ ਇਹੀ ਦਿੱਕਤ ਆ, ਕੋਈ ਦੱਸਦਾ ਨਹੀਂ, ਕਹਿੰਦੇ ਜੇ ਤੁਹਾਨੂੰ ਦੱਸਤਾ ਸਾਡੇ ਕੋਲੇ ਕੀ ਰਹਿ ਜਾਊਗਾ। ਇਸ ਤਰ੍ਹਾਂ ਦੀਆਂ ਗੱਲਾਂ ਬਹੁਤ ਆਉਂਦੀਆਂ ਦੇਖਣ ਨੂੰ, ਹੈ ਨਾ।
ਇੱਕ ਭੈਣ ਨੇ ਪੁੱਛਿਆ ਵੀ ਮੈਨੂੰ ਕਾਟ ਦੱਸ ਦਿਓ, ਤੇ ਉਹ ਕਹਿੰਦੇ ਵੀ ਇਹ ਸਾਡਾ ਰਾਜ ਆ, ਇਹ ਨਹੀਂ ਦੱਸਦੇ। ਇਸ ਤਰ੍ਹਾਂ ਦੇ ਵੀ ਆਉਂਦੇ ਆ, ਪਰ ਆਪਾਂ ਤਾਂ ਕਹਿੰਦੇ ਵੀ ਜੇ ਤੁਸੀਂ ਸਾਡੇ ਤੋਂ ਦੂਰ ਬੈਠੇ ਹੋ ਤਾਂ ਕਰਕੇ ਦਿੱਕਤ ਆਉਂਦੀ ਹੈ। ਜੇ ਤੁਸੀਂ ਮੇਰੇ ਨੇੜੇ ਬੈਠੇ ਹੁੰਦੇ ਤਾਂ ਮੈਂ ਕੋਲੇ ਖੜ੍ਹ ਕੇ ਵੀ ਕਟਾ ਦਿੰਦਾ ਦੋ ਚਾਰ ਸੂਟ, ਮੈਨੂੰ ਕੋਈ ਦਿੱਕਤ ਨਹੀਂ। ਟੱਕ ਨਾਲ ਦੀ ਨਾਲ ਲਾਉਣੇ ਆਪਾਂ, ਭੁੱਲਣਾ ਨਹੀਂ ਆ। ਹੁਣ ਥੱਲਿਓਂ ਆਪਾਂ ਇੱਕੋ ਜਿਹਾ ਕਰ ਲਾਂਗੇ ਪਹਿਲਾਂ, ਠੀਕ ਆ। ਪੱਟੀ ਨੀਚੇ ਨਾ ਚੌੜੀ ਜਿਹੜੀ ਵੀ ਤਾਂ ਰੱਖੀ ਹੈ, ਸੋਹਣੀ ਲੱਗਦੀ ਹੈ ਚੌਰਸ ਘੇਰ ਵਾਲੇ ਦੀ। ਠੀਕ ਆ ਜੀ। ਇੱਥੇ ਆਪਾਂ ਮਾੜੇ ਮਾੜੇ ਟੱਕ ਦੇ ਦਾਂਗੇ ਵੀ ਇੰਨੇ ਇੰਨਾ ਮੋੜਨਾ ਥੱਲੇ ਇਸ ਤਰ੍ਹਾਂ। ਤੁਸੀਂ ਕਮੈਂਟ ਕਰਕੇ ਦੱਸ ਦਿਓ ਜਿਹੜੀਆਂ ਭੈਣਾਂ ਨੂੰ ਬੈਣ ਵਗੈਰਾ ਨਹੀਂ ਬਣਾਉਣਾ ਆਉਂਦਾ ਜਾਂ ਨਹੀਂ ਕੱਟਣਾ ਆਉਂਦਾ, ਜਮੀ ਸੌਖਾ ਤਰੀਕਾ ਦੱਸਾਂਗੇ, ਤੁਸੀਂ ਧੰਨਵਾਦ ਕਰਦੇ ਥੱਕਣਾ ਨਹੀਂ ਗਾ। ਇੰਨਾ ਕੁ ਵਧੀਆ ਤਰੀਕਾ ਹੈਗਾ ਮੇਰੇ ਕੋਲੇ ਬੈਨ ਚੜਾਉਣ ਦਾ ਤੇ ਬੈਨ ਬਣਾਉਣ ਦਾ, ਕਿਵੇਂ ਪੇਸਟਿੰਗ ਕਰਨਾ ਹੈ ਨਾ। ਫੱਟੀ ਦਾ ਤੁਹਾਨੂੰ ਮੈਂ ਦੱਸ ਹੀ ਦਿੱਤਾ, ਸਾਢੇ ਗਿਆਰਾਂ ਇੰਚ ਬਹੁਤ ਹੁੰਦੀ ਕੁੜੀਆਂ ਦੀ ਫੱਟੀ। ਲਓ, ਫਰੰਟ ਪੱਲਾ ਵੀ ਕੱਟਿਆ ਗਿਆ, ਬੈਕ ਪੱਲੇ ਵੀ ਕੱਟਿਆ ਗਿਆ, ਹਨਾ। ਬਾਹਾਂ ਤੁਹਾਡੀ ਮਰਜ਼ੀ, ਤੁਸੀਂ ਮੁਕਤਸਰੀ ਕਰਨੀ ਹੈ, ਕਾਫ ਵਾਲੀਆਂ ਕਰਨੀਆਂ, ਉਹ ਮੈਂ ਬਹੁਤ ਸਾਰੀਆਂ ਵੀਡੀਓ ਪਾ ਚੁੱਕਿਆ, ਹਨਾ। ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ, ਬਹੁਤ ਸਾਰੀਆਂ ਭੈਣਾਂ ਗੁੱਸਾ ਵੀ ਕਰਦੀਆਂ ਵੀ ਬਾਈ ਲੰਮੀ ਬਾਹਲੀ ਕਰ ਲੈਂਦਾ ਗੱਲ ਨੂੰ। ਲੰਬੀ ਤੁਹਾਡੇ ਭਲੇ ਵਾਸਤੇ ਹੀ ਆ, ਤੁਹਾਡਾ ਸਹੀ ਮੰਨੋਗੇ, ਯਕੀਨ ਕਰੋਗੇ ਵੀ ਮੇਰਾ ਟਾਈਮ ਬਹੁਤ ਮਹਿੰਗਾ ਹੁੰਦਾ, ਪਰ ਫਿਰ ਵੀ ਮੈਨੂੰ ਇਹ ਹੁੰਦਾ ਵੀ ਜੇ ਕੋਈ ਮੇਰੇ ਦਸ ਮਿੰਟਾਂ ਨਾਲ ਕਿਸੇ ਜ਼ਿੰਦਗੀ ਦੇ ਵਿੱਚ ਚੇਂਜ ਆ ਸਕਦਾ ਤਾਂ ਬਹੁਤ ਵੱਡੀ ਗੱਲ ਆ ਭੈਣੋ। ਗੁੱਸਾ ਨਾ ਕਰਿਆ ਕਰੋ, ਕਈ ਭੈਣਾਂ ਗੁੱਸਾ ਕਰਦੇ, ਵੀਡੀਓ ਲੰਬੀ ਹੋ ਜਾਂਦੀ ਹੈ ਨਾ, ਤਾਂ ਕਿਸੇ ਭੈਣ ਨੇ ਫੋਨ ਨਾ ਚੱਕਣ ਦਾ ਜਾਂ ਵੀਡੀਓ ਲੰਬੀ ਦਾ ਗੁੱਸਾ ਨਹੀਂ ਕਰਨਾ। ਕੋਸ਼ਿਸ਼ ਕਰਿਆ ਕਰੋ ਜਿਹੜੀਆਂ ਭੈਣਾਂ ਨੂੰ ਆਉਂਦਾ ਕੰਮ ਸਿੱਖ ਆਉਂਦਾ ਹੈ ਨਾ, ਕਾਟਾਂ ਵਗੈਰਾ ਆਉਂਦੀਆਂ, ਦੂਜੀਆਂ ਭੈਣਾਂ ਨੂੰ ਕਾਟਾਂ ਦੱਸਿਆ ਕਰੋ, ਕਿਸੇ ਨੂੰ ਮੋੜਿਆ ਨਾ ਕਰੋ, ਠੀਕ ਆ ਜੀ। ਬਾਕੀ ਤੁਸੀਂ ਜੇ ਇਹਦੀ ਬੈਨ ਦੀ ਵੀਡੀਓ ਦੇਖਣੀ ਚਾਹੁੰਦੇ ਹੋ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ ਵੀ ਬਾਈ ਸਾਨੂੰ ਬੈਨ ਕੱਟਣਾ ਵੀ ਸਿਖਾ ਦਿਓ ਤੇ ਬੈਨ ਚੜਾਉਣਾ ਵੀ ਸਿਖਾ ਦਿਓ। ਜਿਵੇਂ ਮੈਂ ਤੁਹਾਨੂੰ ਕਾਲਰ ਬਣਾਉਣਾ ਦੱਸਿਆ ਸੀ, ਫੱਟੀ ਲਾਉਣੀ, ਉਵੇਂ ਹੀ ਟਿਕਾਣਾ ਵਧੀਆ ਬਣਾ ਕੇ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।